ਲਾ ਗਏ ਇੱਥੇ, ਪਰ ਇਹ ਦਿੱਕਤ ਹੈ, ਇਹ ਕੰਮ ਚੱਲਦਾ ਪਿਆ।
ਹਾਂ, ਨਹੀਂ, ਕੋਈ ਨਹੀਂ, ਆਪਾਂ ਤਾਂ ਉੱਥੋਂ ਤੱਕ ਚੱਲਦੇ ਤੱਕ ਤੇ ਉੱਥੋਂ ਤੱਕ।
ਹਾਂ, ਚੱਲ।
ਮੈਂ ਉੱਥੇ ਦੇਖਿਆ ਉਹ ਪਾਰਟੀ ਪੋਪਰ ਵਗੈਰਾ ਕਾਫੀ ਖਿੰਡੇ ਹੋਏ ਸੀ।
ਹਾਂ, ਇਹ ਵੀ ਹਾਂ, ਚੱਲ।
ਤਾਂ ਉੱਥੋਂ ਤੱਕ ਚੱਲਦੇ ਤੱਕ ਤੇ ਉੱਥੋਂ ਤੱਕ। ਮੈਂ ਉੱਥੇ ਦੇਖਿਆ ਉਹ ਪਾਰਟੀ ਪੋਪਰ ਵਗੈਰਾ ਕਾਫੀ ਖਿੰਡੇ ਹੋਏ ਸੀ।
ਹਾਂ, ਇਹ ਵੀ ਆਪਾਂ ਦੱਸ ਦਾਂਗੇ ਵੀ ਸਾਰੀਆਂ ਜਿਹੜੀ ਡਰੇਨਸ
Live ਚ ਅਨਾਉਂਸ ਕਰਦੇ ਰਹੀਓ ਨਾਲੋਂ ਨਾਲ।
ਵੀ ਸਾਰਾ ਇਹ ਹੁਣੀ ਹੋਇਆ, ਇਹ ਸਭ ਇੱਥੇ ਨਾਲੀਆਂ ਓਪਨ ਸੀ ਗੁਰੂ ਸਾਹਿਬ ਦੇ।
ਵਿੱਚ ਆਪਾਂ
ਜੀ।
ਹੋ ਗਿਆ, ਆਪਾਂ ਇਹ ਪਕੜ ਲਓ, ਮੈਂ ਵਿੱਚੋਂ ਲੈਣਾ ਤੁਹਾਡੇ। ਓਕੇ। ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਪਹੁੰਚੇ ਹੋਏ ਹਾਂ, ਅਸੀਂ ਗੁਰੂ ਘਰ ਨਤਮਸਤਕ ਹੋਏ ਹਾਂ ਤੇ ਹੁਣ ਮਿਸ਼ਨ ਕਲੀਨ ਪੰਜਾਬ ਮੁਹਿੰਮ ਦਾ ਆਗਾਜ਼ ਕਰਨ ਦਾ ਸਮਾਂ ਹੈ। ਜਿਵੇਂ ਸਾਡੇ ਘਰ ਕਿਸੇ ਨੇ ਆਉਣਾ ਹੋਵੇ, ਜਿਵੇਂ ਅਸੀਂ ਘਰ ਦੇ ਵਿੱਚ ਕੋਈ ਇਵੈਂਟ ਜਾਂ ਕੋਈ ਪ੍ਰੋਗਰਾਮ ਸਾਲ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਮਨਾ ਰਹੇ ਹਾਂ। ਕੋਸ਼ਿਸ਼ ਹੈ ਸਾਡੀ ਹਰ ਪੰਜਾਬ ਦੇ ਕੋਨੇ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਜਾਈਏ। ਤੁਸੀਂ ਜੁੜ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਨਾਲ ਹਰਜੋਤ ਬੈਂਸ ਜੀ, ਆਪਾਂ ਆਲਰੇਡੀ ਗੱਲ ਕਰ ਰਹੇ ਹਾਂ ਤੇ ਡੀਸੀ ਸਾਹਿਬ ਵੀ ਸਾਡੇ ਨਾਲ ਜੁੜੇ ਨੇ, ਵਰਜੀਤ ਸਿੰਘ ਵਾਲੀਆ ਜੀ। ਬਹੁਤ ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ, ਇਸ ਮੁਹਿੰਮ ਦੇ ਨਾਲ ਆਗਾਜ਼ ਕਰਨ ਦੇ ਵਾਸਤੇ ਤੁਸੀਂ ਟਾਈਮ ਕੱਢਿਆ। ਹੋਰ ਵੀ ਅਨੰਦਪੁਰ ਸਾਹਿਬ ਤੋਂ ਬਹੁਤ ਸ਼ਖਸੀਅਤਾਂ ਸਾਡੇ ਕੋਲ ਇੱਥੇ ਪਹੁੰਚੀਆਂ ਹੋਈਆਂ ਨੇ। ਆਪਾਂ ਬੈਂਸ ਸਾਹਿਬ ਫਤਿਹ ਬੁਲਾਈਏ ਤੇ ਆਪਾਂ ਸ਼ੁਰੂਆਤ ਕਰਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤਾਂ ਸਾਡਾ ਮਕਸਦ ਇਹੀ ਹੈ ਕਿ ਅਸੀਂ ਸਾਫ਼ ਸੁਥਰਾ ਰੱਖ ਸਕੀਏ। ਬੈਂਸ ਸਾਹਿਬ, ਮੈਂ ਇੱਕ ਸ਼ੁਰੂਆਤ ਦੇ ਵਿੱਚ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗਾ ਕਿ ਆਪਾਂ ਮੁਹਿੰਮ ਦਾ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ, ਅਨੰਦਪੁਰ ਸਾਹਿਬ ਦੀ ਦਿੱਖ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਦੀ ਦਿਖੇਗੀ?
ਜੀ। ਜੀ, ਤੁਸੀਂ ਜਿਵੇਂ ਆਪਾਂ ਵੀ ਗੱਲ ਕਰਦੇ, ਜਦੋਂ ਤੁਸੀਂ ਅੱਜ ਸਵੇਰੇ ਆਏ ਹੋ, ਤੁਸੀਂ ਇਸ ਵਕਤ ਪੂਰੇ ਸ਼ਹਿਰ 'ਚ ਜਦੋਂ ਦੇਖਦੇ ਹੋ ਤਾਂ ਤੁਹਾਨੂੰ ਜਿਹੜੀ ਖੁਦ ਕਿਉਂਕਿ ਮੈਂ ਵੀ ਇੱਥੋਂ ਦਾ ਵਾਸੀ ਹਾਂ, ਖੁਦ ਬੜੀ ਮਨ ਨੂੰ ਖੁਸ਼ੀ ਹੋ ਰਹੀ ਕਿ ਹਰ ਦਿਨ ਦੇ ਨਾਲ ਜੋ ਨਿਖਾਰ ਆ ਰਿਹਾ। ਤੁਸੀਂ ਸਾਰੇ ਸਾਡੇ ਸ਼ਹਿਰ ਵਾਸੀ ਖੜੇ, ਇਹਨਾਂ ਤੋਂ ਪੁੱਛ ਸਕਦੇ ਹੋ। ਅਨੰਦਪੁਰ ਸਾਹਿਬ ਬਹੁਤ ਅਲੌਕਿਕ ਲੱਗ ਰਿਹਾ। ਵੈਸੇ ਹੀ ਇਹ ਧਰਤੀ ਗੁਰੂਆਂ ਦੀ ਧਰਤੀ, ਆਨੰਦਾਂ ਦੀ ਪੁਰੀ ਹੈ, ਪਰ ਬਹੁਤ ਅਲੌਕਿਕ ਲੱਗ ਰਿਹਾ। ਕੁਝ ਕਮੀਆਂ ਸੀ ਸ਼ਹਿਰ ਦੇ ਵਿੱਚ, ਜਿਵੇਂ ਆਪਾਂ ਬਿਲਕੁਲ ਗੁਰਦੁਆਰਾ ਸੀਸਗੰਜ ਸਾਹਿਬ ਦੇ ਜਿਹੜੀ ਪੈਰੀਫਰੀ ਹੈ, ਉੱਥੇ ਵੀ ਓਪਨ ਡਰੇਨ ਸੀਗੀਆਂ, ਤਾਂ ਅਸੀਂ ਸਾਰੀਆਂ ਡਰੇਨਸ ਨੂੰ ਕਵਰ ਕਰ ਰਹੇ ਹਾਂ।
ਜੀ।
ਅਗਲੇ 3-4 ਦਿਨ ਤੱਕ ਸਾਰਾ ਕੰਮ ਮੁਕੰਮਲ ਹੋ ਜਾਊਗਾ। ਲਗਭਗ 15 ਕਰੋੜ ਰੁਪਏ ਦਾ ਕੰਮ ਜਿਹੜਾ ਹੈ ਮਿਊਨਿਸਪਲ ਏਰੀਏ 'ਚ ਹੋਇਆ। ਕੋਈ ਸੀਵਰੇਜ ਪੁਆਇੰਟ ਲੀਕ ਨਹੀਂ, ਸਾਰੀਆਂ ਜਿਹੜੀਆਂ ਨਾਲੀਆਂ, ਗਲੀਆਂ ਨਾਲੀਆਂ, ਸਾਰੀਆਂ ਡਰੇਨਸ ਬੰਦ ਕਰ ਦਿੱਤੀਆਂ ਗਈਆਂ ਨੇ। ਇੱਕ ਬਹੁਤ ਵੱਡਾ ਜਿਹੜਾ ਅਵਾਰਾ ਪਸ਼ੂਆਂ ਦਾ ਮਸਲਾ ਹੁੰਦਾ ਹੈ, ਉਹ ਅਵਾਰਾ ਪਸ਼ੂ ਜਿਹੜੇ ਹੈ ਉਹ ਅਸੀਂ ਲਗਾਤਾਰ ਚੱਕ ਰਹੇ ਹਾਂ। 15 ਤਰੀਕ ਤੋਂ ਬਾਅਦ, 16 ਤਰੀਕ ਤੋਂ ਬਾਅਦ ਪੂਰਾ ਸ਼ਹਿਰ
ਹਾਂ, ਮੈਨੂੰ ਹੁਣ ਤੱਕ ਵੀ ਨਹੀਂ ਦਿਖਿਆ, ਮੈਂ ਆਲਰੇਡੀ 2-3 ਘੰਟੇ ਹੋ ਗਏ।
ਅਵਾਰਾ ਪਸ਼ੂ ਫ੍ਰੀ ਕਰਾਂਗੇ ਪੂਰੇ ਸ਼ਹਿਰ ਨੂੰ। ਹਜੇ ਵੀ ਕੋਈ ਇਹਦੇ ਵਿੱਚ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਹੈ ਬਾਕੀ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਕਿ ਆਪਾਂ ਉਹਨਾਂ ਪਸ਼ੂਆਂ ਨੂੰ ਗਊਸ਼ਾਲਾਵਾਂ ਜਿੱਥੇ ਜਾਣਾ ਚਾਹੀਦਾ ਉੱਥੇ ਪਹੁੰਚਾਈਏ।
ਜੀ
ਸ਼ਹਿਰਾਂ 'ਚ ਛੱਡਣ ਨਾਲ ਆਪਾਂ ਇੱਕ ਆਲਰੇਡੀ ਇੱਕ ਹੋਣਹਾਰ ਨੌਜਵਾਨ ਪੰਜਾਬ ਦਾ ਗਵਾ ਚੁੱਕੇ ਹਾਂ ਤੇ ਕੱਲ੍ਹ ਨੂੰ ਸਾਡੇ ਵੀ ਕਿਸੇ ਨਾਲ ਵੀ ਹੋ ਸਕਦਾ।
ਬਿਲਕੁਲ।
ਦੂਜਾ, ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਇਹ ਵਾਲਸ, ਇਸ ਵਾਲਸ ਦੇ ਉੱਤੇ ਬਹੁਤ ਸ਼ਾਨਦਾਰ ਆਰਟ ਵਰਕ ਹੋ ਰਿਹਾ, ਜਿਹੜੀ ਬਿਲਕੁਲ ਤੁਹਾਡੇ ਪਿੱਛੇ ਕੰਧ ਹੈ, ਪਹਿਲੇ ਪਿੱਛੇ ਗੁਰੂ ਸਾਹਿਬ ਦਾ ਘਰ ਹੈ, ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ ਹੈ।
ਜੀ।
ਤਾਂ ਇਸ ਦੇ ਉੱਤੇ ਗੁਰੂ ਸਾਹਿਬ ਦਾ ਪੂਰਾ ਸਫ਼ਰ ਜਦੋਂ ਇੱਥੋਂ ਦਿੱਲੀ ਤੱਕ ਗਏ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਪੇਂਟਿੰਗਸ ਤਾਂ ਕਿ ਤੇ ਨਾਲ ਹੀ ਉਸ ਵਾਲ ਦੇ ਉੱਤੇ ਕਸ਼ਮੀਰੀ ਪੰਡਤਾਂ ਦਾ ਕਿਵੇਂ ਉਹ ਚੱਲ ਕੇ ਗੁਰੂ ਸਾਹਿਬ ਦੇ ਘਰ ਵੱਲ ਨੂੰ ਆ ਰਹੇ ਆ।
ਇਹਨਾਂ ਪੇਂਟਿੰਗਸ ਦੇ ਜ਼ਰੀਏ ਪਤਾ ਲੱਗਾ।
ਇੱਥੇ ਭਾਈ ਬਚਿੱਤਰ ਸਿੰਘ ਜੀ, ਤਾਂ ਕਿ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਸੋਹਣਾ ਬਣਾ ਸਕੀਏ ਜਦੋਂ ਸੰਗਤ ਹੈ। ਕਿ ਚੈਲੰਜ ਇਹ ਵੀ ਸੀ ਗੌਰਵ ਕਿ ਜਿਹੜਾ ਪੁਰਾਣਾ ਸ਼ਹਿਰ ਉਹਦੀ ਗਲੀਆਂ ਬਹੁਤ ਤੰਗ ਨੇ, ਉਹਨਾਂ ਤੁਸੀਂ ਹੋਰ ਬਹੁਤ ਕੁਝ ਜਿਹੜਾ ਹੈ ਨਹੀਂ ਕਰ ਸਕਦੇ, ਤਾਂ ਥਰੂ ਆਰਟ ਵਰਕ ਤੇ ਥਰੂ ਸਾਫ ਸਫਾਈ ਤੁਹਾਨੂੰ ਇਹ ਵੀ ਪੂਰਾ ਇੱਕ ਪਲਾਨ ਅਸੀਂ ਇਹਨਾਂ ਦਿਨਾਂ ਦਾ 30 ਤਰੀਕ ਤੱਕ ਸਾਡੇ ਜਿਹੜੇ ਆ ਘੱਟੋ ਘੱਟ 700 ਤੋਂ ਵੱਧ ਸਫਾਈ ਸੇਵਕ ਲੱਗਣਗੇ।
ਹੂੰ ਹੂੰ
ਪੂਰੇ ਸ਼ਹਿਰ ਨੂੰ ਅਲੱਗ-ਅਲੱਗ ਸੈਕਟਰਸ ਵੰਡਾਂਗੇ, ਉਹਨਾਂ ਦੀ ਵੀ ਟ੍ਰੇਨਿੰਗ ਹੈ। ਤੇ ਅਸੀਂ ਆਪ ਵੀ ਖੁਦ ਪਿਛਲੇ ਲਗਭਗ 1.5-2 ਮਹੀਨੇ ਤੋਂ ਕੋਈ ਦੀਵਾਲੀ ਦੀ ਛੁੱਟੀ ਨਹੀਂ, ਕੋਈ ਐਤਵਾਰ ਦੀ ਛੁੱਟੀ ਨਹੀਂ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਸਾਹਿਬ ਤੋਂ ਲੈ ਕੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਹਦੀ ਤਿਆਰੀਆਂ ਤੇ ਲੱਗਿਆ ਹੋਇਆ।
ਹੂੰ
ਤੇ ਅਸੀਂ ਆਪਣੇ ਆਪ ਨੂੰ ਸਾਰੇ ਜਿੱਥੇ ਵੀ ਜਿਸ ਜਿਸ ਕੁਰਸੀ ਤੇ ਬੈਠੇ ਆ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਕਿ ਸਾਡੇ ਕਾਰਜਕਾਲ ਦੇ ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਬਿਲਕੁਲ। ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ,
ਦੇ ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ,
ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ,
ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ,
ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ,
ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਡੀਸੀ ਸਾਹਿਬ ਇੱਕ ਜ਼ਰੂਰ
ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ ਹੈਗਾ, ਅਸੀਂ ਪੂਰੇ ਸ਼ਹਿਰ ਨੂੰ 10 ਸੈਕਟਰਾਂ ਦੇ ਵਿੱਚ ਵੰਡ ਰਹੇ ਹੈਗੇ ਹਾਂ, ਤਾਂ ਜੋ ਹਰੇਕ ਸੈਕਟਰ ਦੇ ਉੱਤੇ ਇੱਕ ਪੰਜਾਬ ਸਰਕਾਰ ਨੇ ਸਾਨੂੰ ਯੰਗ 10 ਆਈਏਐਸ ਆਫੀਸਰਸ ਦਿੱਤੇ ਹੈ।
ਜੀ।
ਹਰੇਕ ਸੈਕਟਰ ਨੂੰ ਇੱਕ ਆਈਏਐਸ ਆਫੀਸਰ ਲੀਡ ਕਰਨਗੇ। ਉਹਦੇ ਵਿੱਚ ਜਿੰਨੀਆਂ ਵੀ ਸਹੂਲਤਾਂ ਨੇ, ਭਾਵੇਂ ਉਹ ਸਫਾਈ ਦਾ ਪ੍ਰਬੰਧ ਹੈਗਾ, ਭਾਵੇਂ ਉਹ ਆਪਣੇ ਪਖਾਨਿਆਂ ਦਾ ਪ੍ਰਬੰਧ ਹੈ, ਭਾਵੇਂ ਉਹ ਪੀਣ ਦੇ ਪਾਣੀ ਦੀ ਜ਼ਰੂਰਤ ਹੈ, ਭਾਵੇਂ ਉਹ ਲੰਗਰਾਂ ਦੇ ਵਿੱਚ ਬਿਜਲੀ ਦੀ ਪ੍ਰੋਵੀਜ਼ਨ ਹੈ ਜਾਂ ਉਹਨਾਂ ਦਾ ਜਿਹੜਾ ਵੀ ਜਿੰਨਾ ਵੀ ਕੂੜਾ ਕ੍ਰੀਏਟ ਹੁੰਦਾ ਉਹਨੂੰ ਕਿਸ ਤਰ੍ਹਾਂ ਵੇਕੇਟ ਕਰਨਾ ਹੈ, ਹਰ ਚੀਜ਼ ਨੂੰ ਇੱਕ ਆਈਏਐਸ ਆਫੀਸਰ, ਇੱਕ ਯੰਗ ਆਈਏਐਸ ਆਫੀਸਰ ਖੁਦ ਮੌਕੇ ਦੇ ਉੱਤੇ ਰਹਿ ਕੇ, ਤੈਨਾਤ ਰਹਿ ਕੇ ਪੂਰੇ ਹਫਤੇ ਉਸ ਨੂੰ ਲੀਡ ਕਰਨਗੇ।
ਬਿਲਕੁਲ ਬਿਲਕੁਲ।
ਅਸੀਂ ਪੂਰੀ ਉਹਦੀ ਪਲਾਨ।
ਸਾਨੂੰ ਹੈਗੇ ਆ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਦੇ ਔਰ ਸਾਡੇ ਸਾਹਮਣੇ ਗੁਰਦੁਆਰਾ ਕੇਸਗੜ੍ਹ ਸਾਹਿਬ ਹੈ ਔਰ ਕੇਸਗੜ੍ਹ ਸਾਹਿਬ ਤੋਂ ਹੁੰਦੇ ਹੋਏ ਅਸੀਂ ਕੇਸਗੜ੍ਹ ਸਾਹਿਬ ਵਾਲੇ ਪਾਸੇ ਜਿਹੜਾ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਨਾਲ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ ਕਿ ਆਖਿਰ ਕਿਸ ਤਰੀਕੇ ਨਾਲ
ਇਹਨੂੰ ਇੱਥੇ ਹੀ ਬੰਦ ਕਰ ਦਿੰਦੇ। ਹਾਂ, ਇਹਨੂੰ ਇੱਥੇ ਨਹੀਂ ਆਈ ਖਿੱਲਰ ਜਾਣਾ,
ਗੱਲਬਾਤ ਵੀ ਜਾਰੀ ਰਹੇਗੀ।
ਚੱਕੇ ਜਾਊਗਾ, ਚੱਕੇ ਜਾਊਗਾ। ਇਹਨੂੰ ਚੱਕ ਕੇ ਉਹਦੇ ਚ ਪਾਣਾ ਪੈਣਾ। ਆ ਵੀ
ਸ੍ਰੀ ਅਨੰਦਪੁਰ ਸਾਹਿਬ ਦੇ
ਹਾਂ ਲੈ ਇੱਕ ਲਿਫਾਫਾ ਕੱਢ ਪਹਿਲਾਂ। ਅੱਛਾ ਇਹੀ ਹੈ ਨਾ ਬਸ। ਹਾਂ ਫਿਰ ਇਹਨੂੰ ਇੱਦਾਂ ਹੀ ਰੱਖੀ ਰੱਖ।
ਗੱਲਬਾਤ ਅੱਗੇ ਜਾਰੀ ਰੱਖਾਂਗੇ। ਬੈਂਸ ਸਾਹਿਬ ਦਾ ਤੁਸੀਂ ਸੇਵਾ ਤਾਂ ਨਿਭਾ ਰਹੇ ਹੋ, ਇਹ ਵੀ ਇੱਕ ਬੜਾ ਕਿਸਮਤ ਵਾਲੀ ਗੱਲ ਹੁੰਦੀ ਹੈ।
ਹਾਂ ਜੀ,
ਮੇਰਾ ਇੱਕ ਨਾਲ ਨਾਲ ਸਵਾਲ ਹੈ ਕਿ ਸਫਾਈ ਨੂੰ ਲੈ ਕੇ ਤੁਹਾਡੇ ਪਲਾਨ ਦੇ ਵਿੱਚ ਕੀ ਹਿੱਸਾ ਹੈਗਾ?
ਹਾਂ
ਡਸਟਬਿਨ ਤੋਂ ਲੈ ਕੇ ਡੀਸੀ ਸਾਹਿਬ ਨੇ ਆਲਰੇਡੀ ਜ਼ਿਕਰ ਕੀਤਾ ਸੀਗਾ
ਦੇਖੋ, ਦੋ ਤਰ੍ਹਾਂ ਦੇ ਗੌਰਵ ਹੈ ਕਿ ਇੱਕ ਤਾਂ ਵੈਸੇ ਹੀ ਸਾਨੂੰ ਜਿਵੇਂ ਤੁਸੀਂ ਮਿਸ਼ਨ ਕਲੀਨ ਪੰਜਾਬ ਦਾ ਸ਼ੁਰੂਆਤ ਕੀਤੀ ਹੈ, ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਨਾਲ ਨਾਲ ਹਾਂ ਹੋਈ ਜਾਵੇ ਕੰਮ, ਆਪਾਂ ਨੂੰ ਕੋਈ ਇਹ ਨਾ ਕਵੇ ਨਾ ਕਿ ਸਿਰਫ ਮੇਰੇ ਅਕਸਰ ਆਪਾਂ ਦੇਖਿਆ ਇਦਾਂ ਦੇ ਕੈਂਪੇਨ ਸਿਰਫ 10 ਮਿੰਟ ਵਾਲੇ ਹੋ ਜਾਂਦੇ ਆ ਤੇ ਉਹ ਹੁੰਦਾ ਨਹੀਂ, ਤਾਂ ਆਪਾਂ ਇਹਨੂੰ ਪੂਰਾ ਸਾਫ਼ ਵੀ ਕਰਾਂਗੇ।
ਜੀ। ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ। ਹੂੰ
ਗੌਰਵ, ਇਹਦੇ 'ਚ ਵੱਡੀ ਇਹ ਵੀ ਹੈ ਕਿ ਇੱਕ ਤਾਂ 30 ਨਵੰਬਰ ਤੱਕ ਆਪਾਂ ਸੰਗਤ ਦੇ ਲਈ ਸਾਫ਼ ਕਰਨਾ।
ਜੀ
ਇੱਕ ਜਿਵੇਂ ਤੁਸੀਂ ਮਿਸ਼ਨ ਆਪਾਂ ਇੱਕ ਸੈਕਿੰਡ ਆਓ, ਜਿਵੇਂ ਤੁਹਾਨੂੰ ਦਿਖਾ ਮੈਂ ਤੁਹਾਡੇ ਕੈਮਰੇ ਵਿੱਚ ਅੱਗੇ ਵੀ ਮੈਂ ਕਈ ਵਾਰੀ ਆਹ ਦੇਖੋ, ਇੱਧਰ ਆਓ। ਫੋਰ ਐਗਜ਼ਾਮਪਲ, ਹੁਣ ਇਹ ਨਾਲੀਆਂ ਨੇ, ਇਹ ਆਪਾਂ ਅੱਜ ਸਾਫ਼ ਕਰ ਦਾਂਗੇ, ਪਰ ਜਦੋਂ ਤੱਕ ਇਹ ਘਰ ਵਾਲੇ ਤੇ ਦੁਕਾਨ ਵਾਲੇ ਨਹੀਂ ਸੁਧਰਨਗੇ, ਸਭ ਸੰਗਤ ਤੇ ਸੁਸਾਇਟੀ ਅਸਲ ਵਿੱਚ ਸਾਡੀ, ਆਪਾਂ ਜਦੋਂ ਵਿਦੇਸ਼ ਜਾਂਦੇ ਆਪਾਂ ਦੇਖਦੇ ਹਾਂ ਉੱਥੇ ਕੋਈ ਵੀ ਬਾਹਰ ਨਹੀਂ ਸੁੱਟਦਾ।
ਜੀ। ਹੂੰ ਹਾਂ, ਮਤਲਬ ਉਹਨਾਂ ਦਾ ਸਾਥ ਤਾਂ ਬਹੁਤ ਜ਼ਰੂਰੀ ਹੈ, ਚਾਹੀਦਾ। ਹੂੰ
ਤਾਂ ਮਿਸ਼ਨ ਕਲੀਨ ਪੰਜਾਬ ਦੇ ਨਾਲ ਅਸੀਂ, ਤੇ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਸਾਡੇ ਕੋਲ ਇਸ ਵਕਤ ਸਕੂਲ ਐਜੂਕੇਸ਼ਨ ਪੂਰੇ ਸਾਰੇ ਸਕੂਲ ਹੈ, ਤਾਂ ਸਕੂਲਾਂ 'ਚ ਵੀ ਮੈਂ ਸਿਵਿਕ ਸੈਂਸ ਦੇ ਉੱਤੇ ਮੇਰਾ ਫੋਕਸ ਹੁੰਦਾ ਕਿ ਬੱਚਿਆਂ ਨੂੰ ਸਭ ਤੋਂ ਪਹਿਲਾਂ ਆਪਾਂ ਹੈਗੇ ਇੱਕ ਚੰਗਾ ਦੇਸ਼ ਸਿਰਜਣਾ ਹੈ ਤਾਂ ਸਭ ਤੋਂ, ਤੇ ਤੁਸੀਂ ਅੱਜ ਕੱਲ੍ਹ ਇਹ ਬੜੀ ਚੰਗੀ ਗੱਲ ਹੈ, ਮੈਨੂੰ ਪੇਰੈਂਟਸ ਆ ਕੇ ਦੱਸਦੇ ਆ ਕਿ ਛੋਟੇ ਬੱਚੇ ਅਗਰ ਕੋਈ ਗੱਡੀ 'ਚ ਟਰੈਵਲ ਕਰ ਰਿਹਾ, ਅਗਰ ਮਾਤਾ ਪਿਤਾ ਨਾਲ ਕੋਈ ਰੈਪਰ ਬਾਹਰ, ਤਾਂ ਛੋਟੇ ਬੱਚੇ ਲੜਦੇ ਆ ਉਹਨਾਂ ਨਾਲ ਕਿ ਇਹ ਸਾਡਾ ਮੁਲਕ ਹੈ, ਗੰਦਾ ਨਹੀਂ ਕਰਨਾ।
ਜੀ। ਹੂੰ ਜੀ।
ਤਾਂ ਇਹ ਜਿਹੜੀ ਸਫਾਈ ਹੈ, ਸੁਸਾਇਟੀ ਐਟ ਲਾਰਜ ਨੂੰ ਵੀ ਸਾਥ ਦੇਣਾ।
ਠੀਕ ਆ, ਆਪਾਂ ਥੋੜੀ ਜਿਹੀ ਹੋਰ ਅੱਗੇ ਮੁਹਿੰਮ ਨੂੰ ਵਧਾਉਂਦੇ ਹਾਂ ਤੇ ਚੱਲਦੇ ਰਹਾਂਗੇ। ਬੈਂਸ ਸਾਹਿਬ, ਇਹ ਵੀ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰੀ ਵੀ ਹੈਗਾ ਇਹ।
ਬੇਟਾ ਆ ਵੀ ਨਾਲੀ ਵੀ ਸਾਫ਼ ਕਰਵਾਓ, ਆ ਵੀ ਪੂਰਾ ਕਲੀਅਰ ਕਰਾਓ ਬੰਦ।
ਅਸੀਂ ਹੋਰ ਵੀ ਜਿਹੜੇ ਸਫਾਈ ਸੇਵਕ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਰਹਾਂਗੇ। ਬੇਸਿਕਲੀ ਜਿਹੜੀ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਹੈ ਉਹ ਬਹੁਤ ਇੰਪੋਰਟੈਂਟ ਹੈ ਕਿ ਜਿਹੜੀ ਸਾਡੀ ਸਿਵਿਕ ਸੈਂਸ ਹੈ, ਇੱਕ ਵਾਰੀ ਸਫਾਈ ਕਰਕੇ ਸਿਰਫ ਗੱਲ ਨਹੀਂ ਬਣਨੀ, ਬਲਕਿ ਤੁਹਾਨੂੰ ਇੱਕ ਲੌਂਗ ਰਨ ਤੱਕ ਕਿ ਕੂੜਾ ਅਸੀਂ ਬਾਹਰ ਨਾ ਸੁੱਟੀਏ।
ਕੀ ਹਾਲ ਹੈ ਐਮਸੀ ਸਾਹਿਬ, ਠੀਕ ਠਾਕ ਹੋ? ਇਹ ਵੀ ਸਾਡੇ ਐਮਸੀ ਸਾਹਿਬ ਆ, ਯੰਗ ਐਮਸੀ ਨੇ।
ਜੀ ਐਮਸੀ ਸਾਹਿਬ, ਦੱਸੋਗੇ ਕਿਸ ਤਰੀਕੇ ਨਾਲ ਪੂਰਾ ਪ੍ਰੋਗਰਾਮ ਇਸ ਸਮੇਂ ਉਲੀਕਿਆ ਜਾ ਰਿਹਾ ਔਰ ਖਾਸ ਤੌਰ ਤੇ?
ਸਾਰੀ ਸਾਨੂੰ ਮਿਲੀ ਇਹ ਸੇਵਾ ਸਾਨੂੰ ਮਿਲੀ। ਹੁਣ ਸਾਰੇ ਡਰੇਨਸ ਅੱਜ ਸ਼ਾਮ ਤੱਕ ਇਹ ਸਾਰਾ ਕੰਮ ਮੁਕੰਮਲ ਹੋ ਗਿਆ, ਸਾਰਾ ਮਲਬਾ ਵੀ ਕਲੀਅਰ ਹੋ ਜਾਊਗਾ। ਤਾਂ ਇੱਥੇ ਓਪਨ ਨਾਲੀਆਂ ਸੀ, ਸਮੈਲ ਆਉਂਦੀ ਸੀ, ਯਾਨੀ ਗੁਰੂ ਸਾਹਿਬ ਦੀ ਦਹਲੀਜ਼ ਆਊਗੀ ਤੇ ਵੈਸੇ ਵੀ ਇਸ ਤੋਂ ਵੱਡਾ ਕੋਈ ਸਥਾਨ ਨਹੀਂ।
ਹਾਂ, ਮਤਲਬ ਇੱਥੇ ਤਾਂ ਸੰਗਤ ਸਭ ਤੋਂ ਜ਼ਿਆਦਾ ਇੱਥੇ ਹੀ ਹੋਏਗੀ ਜਾਂ ਕੇਸਗੜ੍ਹ ਸਾਹਿਬ।
ਇਹ ਗੁਰਦੁਆਰਾ ਸੀਸਗੰਜ ਸਾਹਿਬ ਆ ਜਿੱਥੇ ਨੌਵੇਂ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਤੇ ਉਹਦੀ ਦਹਲੀਜ਼ ਉੱਤੇ ਗੰਦੀ ਸਮੈਲ ਆਉਂਦੀ ਸੀ।
ਜੀ।
ਇਹ ਸਾਰਾ ਡਰੇਨ ਜੇ ਤੁਸੀਂ ਕੁਝ ਮਹੀਨੇ ਪਹਿਲਾਂ ਆ ਕੇ ਦੇਖਦੇ ਤਾਂ ਬਹੁਤ ਬੁਰੇ ਹਾਲਾਤ ਸੀ।
ਇੱਥੇ ਅਵਾਰਡ ਤੁਹਾਡੇ ਲਈ ਮੈਂ ਸਮਝਣਾ ਚਾਹਾਂਗਾ ਕਿ ਕਿਵੇਂ ਮਹਿਸੂਸ ਹੁੰਦਾ ਹੈ। ਲੋਕਾਂ ਦੀਆਂ ਤਾਂ ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਕਰਨੀਆਂ ਹੁੰਦੀਆਂ, ਪਰ ਗੁਰੂ ਘਰ ਤੋਂ ਤਾਂ ਉਹਦਾ ਅੰਦਰੋਂ ਇੱਕ ਆਵਾਜ਼ ਆਉਂਦੀ ਹੈ।
ਬਹੁਤ ਧੰਨਵਾਦ।
ਸ਼ੀਸ਼ਗੰਜ ਸਾਹਿਬ ਬਹੁਤ ਹੀ ਇਤਿਹਾਸਕ ਥਾਂ ਹੈ, ਜਿਸ ਦਾ ਅਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ, ਬੈਂਸ ਸਾਹਿਬ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ।
ਇਕੱਠਾ ਕਰ ਲਿਓ ਨਾ ਸ਼ਾਮੀ।
ਔਰ ਉੱਥੇ ਅਸੀਂ ਅੱਗੇ ਸਫਾਈ ਕਰਦੇ ਹੋਏ ਨਾਲ ਸਾਡੇ ਬਹੁਤ ਸਾਰੇ ਜਿਹੜੇ ਹੋਰ ਵਲੰਟੀਅਰਸ ਵੀ ਲੱਗੇ ਹੋਏ ਨੇ ਆਪ ਮੁਹਾਰੇ, ਜਿਨ੍ਹਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਫਾਈ ਮੁਹਿੰਮ ਦੇ ਵਿੱਚ ਜਿਹੜੇ ਹਿੱਸਾ ਲੈ ਰਹੇ ਨੇ ਔਰ ਕੋਸ਼ਿਸ਼ ਇਹੀ ਹੈ ਕਿ ਗੱਲਬਾਤ ਵੀ ਜਾਰੀ ਰਹੀਏ ਔਰ ਥੋੜ੍ਹਾ ਜਿਹਾ ਸਮਝਦੇ ਰਹੀਏ। ਬੈਂਸ ਸਾਹਿਬ, ਮੇਰਾ ਇੱਕ ਹੋਰ ਵੀ ਸਵਾਲ ਹੈ ਕਿ ਡਸਟਬਿਨ ਬਹੁਤ ਜ਼ਰੂਰੀ ਹੁੰਦੇ ਨੇ।
ਜੀ।
ਹੁਣ ਆਪਾਂ ਚੁੱਕ ਰਹੇ ਹਾਂ, ਜੇ ਲੋਕਾਂ ਨੂੰ ਲੋੜ ਹੀ ਨਾ ਪਵੇ ਬਾਹਰ ਸੁੱਟਣ ਦੀ, ਸਿਵਿਕ ਸੈਂਸ ਵੀ ਕਹਿੰਦੇ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਦੇ ਨਾਲ ਆਉਂਦੀ ਹੈ। ਕੋਈ ਆਈਡੀਆ, ਕੋਈ ਨੰਬਰ ਹੈ ਕਿ ਇੱਥੇ ਟੈਂਟ ਸਿਟੀ ਤੋਂ ਲੈ ਕੇ
ਕਿਲੇ ਅਨੰਦਪੁਰ ਸਾਹਿਬ ਤਾਂ ਰੋਜ਼ ਹੀ ਤੀਰਥ ਘਰ ਹੈ। ਇੱਥੇ ਤਾਂ ਹਰ ਸਾਲ ਅਸੀਂ ਹੋਲਾ ਮਹੱਲਾ, ਵਿਸਾਖੀ ਪੁਰਬ ਮਨਾਉਂਦੇ ਹਾਂ ਸਾਰਾ ਸਾਲ ਹੀ, ਹਰ ਰੋਜ਼ ਇੱਥੇ ਸੰਗਤ ਆਉਂਦੀ ਹੈ। ਹਾਂ, ਬਾਈਟ ਕਰ ਲਓ ਅਸੀਂ ਜੀ। ਅੱਜ ਸਾਡੀ ਸਾਰੀ ਟੀਮ ਵੱਲੋਂ, ਸਾਡੇ ਸਾਰੇ ਐਮਸੀ ਸਾਹਿਬਾਨ ਵੱਲੋਂ, ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ, ਅਨੰਦਪੁਰ ਸਾਹਿਬ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ। ਰੋਜ਼ਾਨਾ ਸਵੇਰੇ 30 ਤਰੀਕ ਤੱਕ 7 ਵਜੇ ਅਸੀਂ ਸਾਰੇ ਆਪ ਸੜਕਾਂ ਤੇ ਉਤਰਾਂਗੇ। ਮੈਂ ਖੁਦ ਵੀ ਉਹਦੇ 'ਚ ਇਨਕਲੂਡ ਹਾਂ। ਰੋਜ਼ ਸਵੇਰੇ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਅਸੀਂ ਰੋਜ਼ਾਨਾ ਆਪਣੇ ਦਿਨ ਦੀ ਸਾਡੇ ਐਮਸੀ ਸਾਹਿਬਾਨ ਸਾਰੇ ਜਿਹੜੇ ਲੋਕਲ ਵਾਸੀ ਉਹਨਾਂ ਲੱਗ ਕੇ ਆਪ ਲੱਗਾਂਗੇ ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਓ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ, ਸਜਦਾ ਕਰੋ ਤੇ ਅਸੀਂ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਮਿਲੀ ਹੈ ਤੇ ਰੋਜ਼ਾਨਾ ਆਪ ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਓ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ, ਸਜਦਾ ਕਰੋ ਤੇ।